ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਿਲਕੁਲ ਇੱਕ ਆਮ ਨਾਰਮਲ ਘਰੇਲੂ ਘਰ ਦੇ ਵਿੱਚੋਂ ਦੋਸਤੋ ਇੱਕ ਝੋਟੀ ਤੁਹਾਨੂੰ ਦਿਖਾਉਣੀ ਆ। ਬੂਰੀ ਨੀਲੀ ਰਾਵੀ ਦੀ ਝੋਟੀ ਆ। ਜਿੱਦਾਂ ਕਿ ਦੋਸਤੋ ਬਿਲਕੁਲ ਹਿੰਦੁਸਤਾਨ ਪਾਕਿਸਤਾਨ ਬਾਰਡਰ ਤੇ ਦੋਸਤੋ ਪਿੰਡ ਆ ਡੱਲ, ਡਲੀਰੀ, ਵਾਂ, ਕਲਸੀਆਂ, ਠੀਕ ਆ ਜੀ। ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ ਤੇ ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲਾਂਗੇ, ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਗੋਂ ਜਿਸ ਵੀਰ ਦੇ ਇਹ ਝੋਟੀ ਪਸੰਦ ਲੱਗੂਗੀ ਦੋਸਤੋ, ਆਪਣਾ ਹੱਕ ਸਮਝ ਕੇ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਗੱਭਣ ਆ, ਬਿਲਕੁਲ ਤਿਆਰੀ ਤੇ ਆ, ਦਿਨ ਲੈਂਦੀ ਹਜੇ ਸੂਣ ਦੇ ਵਿੱਚ। ਉਹ ਆਪਾਂ ਵੀਰ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ ਕਿੰਨੇ ਦਿਨ ਹਜੇ ਬਾਕੀ ਹੈ ਸੂਣ ਦੇ ਵਿੱਚ। ਨਾਰਮਲ ਦੋਸਤੋ ਬਿਲਕੁਲ ਘਰ ਦੇ ਰਵਿਆਂ ਦੇ ਵਿੱਚੋਂ ਇਹ ਜਿਹੜੀ ਝੋਟੀ ਜੰਮੀ ਪਲੀ ਆ, ਬਿਲਕੁਲ ਹੱਥੀਂ ਪਾਲਿਆ, ਹੱਥੀਂ ਜੰਮੀ ਪਲੀ ਆ। ਸੋ ਪੂਰਾ ਰਿਕਾਰਡ ਵੀਰ ਤੋਂ ਅਸੀਂ ਮਦਰ ਦਾ ਵੀ ਪੁੱਛ ਲਾਂਗੇ ਤੇ ਗੱਲਬਾਤ ਦੇ ਲਈ ਚੱਲਦੇ ਹਾਂ, ਵੀਰ ਦੇ ਨਾਲ ਕਰ ਲੈਂਦੇ ਹਾਂ ਕੋਈ ਗੱਲਬਾਤ, ਕਰਦੇ ਹਾਂ ਗੱਲਬਾਤ ਸਾਂਝੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਹੋ?
ਹਾਂਜੀ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ। ਅੱਛਾ ਵੀਰ ਜੀ, ਇੱਕ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ।
ਨਾਮ ਮੇਰਾ ਵੀਰ ਜੀ ਗੁਰਮੇਜ ਸਿੰਘ ਆ, ਪਿੰਡ ਡੱਲ, ਡਿਸਟ੍ਰਿਕਟ ਤਰਨਤਾਰਨ, ਤਹਿਸੀਲ ਪੱਟੀ।
ਠੀਕ ਆ ਜੀ। ਅੱਛਾ ਗੁਰਮੇਲ ਵੀਰੇ, ਜਿੱਦਾਂ ਕਿ ਆਪਾਂ ਪਹਿਲਾਂ ਜ਼ਿਕਰ ਕਰਤਾ ਵੀ ਘਰੇਲੂ ਆਪਣੇ ਘਰ ਦੀ ਝੋਟੀ ਆ।
ਹਾਂਜੀ, ਘਰ ਦੀ ਪਾਲੀ ਹੋਈ ਹੈ।
ਘਰ ਦੀ ਪਾਲੀ ਆ।
ਹਾਂਜੀ।
ਤੇ ਕੋਈ ਇਸ ਦਾ ਮਦਰ ਦਾ, ਜੇਕਰ ਮਦਰ ਦੀ ਆਪਾਂ ਇਹਦੀ ਗੱਲ ਕਰ ਲਈਏ, ਮਦਰ ਵੀ ਬਿਲਕੁਲ ਇਸੇ ਤਰ੍ਹਾਂ ਸੀ ਨੀਲੀ ਰਾਵੀ ਦੇ ਵਿੱਚ?
ਹਾਂਜੀ ਵੀਰ ਜੀ, ਇਸੇ ਤਰ੍ਹਾਂ ਹੀ। ਉਹ ਆਪਾਂ ਦੋ ਸੂਏ ਚੋਈ, ਪਹਿਲਾ ਦੂਜਾ ਸੂਆ ਚੋ ਕੇ ਆਪਾਂ ਵੇਚਤੀ ਸੀ।
ਜੀ।
ਹਾਂਜੀ।
ਠੀਕ ਆ, ਠੀਕ ਆ। ਕਿੰਨਾ ਕੁ ਦੁੱਧ ਸੀ ਇਹਦੀ ਮਦਰ ਦਾ ਜੀ?
ਦੂਸਰੇ ਸੂਏ ਵੀਰ ਜੀ 15 ਲੀਟਰ ਦੁੱਧ ਸੀ ਇਹਦਾ।
15 ਕੁ ਲੀਟਰ ਸੀ।
ਹਾਂਜੀ।
ਤੇ ਚੰਗੀ ਸੀ, ਵਧੀਆ ਮਿਲਦੀ ਮੁਲਦੀ ਐਂਡ ਤੱਕ ਸੀ ਖੀਰ ਤੱਕ?
ਹਾਂਜੀ, ਚੰਗੀ। ਹਾਂਜੀ, ਵਧੀਆ ਵੀਰ ਜੀ, ਮਿਲਣ ਦਾ ਰਿਕਾਰਡ ਵਧੀਆ ਹੈ ਇਹਦਾ ਵੀ ਰਿਕਾਰਡ। ਤੇ ਚਲੋ ਅਸੀਂ ਹੱਥੀਂ ਪਾਲੀ, ਵੈਸੇ ਅਸੀਂ ਤਾਂ ਨਹੀਂ ਰੱਖਣਾ ਚਾਹੁੰਦੇ ਕਿ ਸਾਡੇ ਕੋਲ ਗਾਵਾਂ ਵਾ, ਮੈਂ ਗਾਵਾਂ ਦਾ ਹੀ ਕੰਮ ਕਰਦਾ ਵਾਂ ਤੇ ਮੱਝ ਮੇਰੇ ਤੋਂ ਨਹੀਂ ਵਿੱਚ ਸੂਤਰ ਆਉਂਦੀ ਫਿਰ।
ਜੀ।
ਹਾਂਜੀ।
ਸੋ ਦੋਸਤੋ ਬਿਲਕੁਲ ਨਾਰਮਲ ਘਰੇਲੂ ਜਿਹੜੀਆਂ ਵਹਿੜਾਂ ਵੀਰ ਨੇ ਰੱਖੀਆਂ, ਤਾਂ ਪਹਿਲਾਂ ਡਿਸਕਸ ਗੱਲਬਾਤ ਕੀਤੀ ਸੀ ਵੀਰਾਂ ਦਾ ਵੀ ਬਿਲਕੁਲ ਇੱਕ ਪੋਸ਼ ਕਰਨਾ ਚਾਹੁੰਦੇ ਆ ਵੀ ਇਕੱਲੀਆਂ ਵਹਿੜਾਂ ਦੇ ਉੱਪਰ ਹੀ ਕੰਮ ਕਰਦੇ ਆ। ਹਰ ਵਰਿਆਈਆਂ ਵਹਿੜਾਂ ਨੇ ਬਿਲਕੁਲ ਆਏ ਸਾਲ ਜਿਹੜੀਆਂ ਦੋਸਤੋ ਸੂ ਪੈਂਦੀਆਂ ਨੇ, ਬਣ ਜਾਂਦੀਆਂ ਨੇ ਟਾਈਮ ਤੇ। ਤੇ ਫਿਲਹਾਲ ਜਿਹੜੀ ਮੱਝਾਂ ਮੁੱਝਾਂ ਕਾਫੀ ਘੱਟ ਰੱਖੀਆਂ ਨੇ ਸ਼ੁਰੂ ਤੋਂ, ਠੀਕ ਆ। ਤੇ ਇੱਕ ਦੋ ਨਗ ਜਿਹੜੇ ਆ ਹਮੇਸ਼ਾ ਰਹੇ ਨੇ ਤੇ ਉਹਨਾਂ ਦਾ ਇਰਾਦਾ ਸੀ ਵੀ ਚਲੋ ਹੁਣ ਬਿਲਕੁਲ ਪੁੱਜੀ ਆ, ਸਮਾਂ ਜਿਹੜਾ ਹੁਣ ਤਿਆਰੀ ਤੇ ਆ, ਝੋਟੀ ਵੇਚ ਲਈਏ, ਠੀਕ ਆ। ਤੇ ਗੁਰਮੇਲ ਭਾਈ, ਬਾਕੀ ਉਮਰ ਦੀ ਗੱਲ ਕਰ ਲਈਏ, ਕਿੰਨੀ ਕੁ ਉਮਰ ਇਸ ਝੋਟੀ ਦੀ ਆ?
ਉਮਰ ਵੀਰ ਜੀ ਇਹਨੇ ਚੌਥੇ ਸਾਲ 'ਚ ਸੂ ਪੈਣਾ ਹੁਣ।
ਚੌਥੇ ਸਾਲ ਦੇ ਵਿੱਚ ਹੁਣ ਸੂਪੂਗੀ।
ਹਾਂਜੀ, 3 ਸਾਲਾਂ ਦੀ ਗੱਭਣ ਹੋ ਗਈ।
ਠੀਕ ਆ ਜੀ।
ਹਾਂਜੀ।
3 ਸਾਲੀ ਜਿਹੜੀ ਆ ਦੋਸਤੋ ਗੱਭਣ ਹੋ ਗਈ ਸੀਗੀ ਝੋਟੀ। ਸੋ ਬਾਕੀ ਝੋਟੀ ਦਾ ਤੁਸੀਂ ਕੱਦ ਕਾਠ ਦੀ ਗੱਲ ਕਰ ਲਓ ਦੋਸਤੋ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਠੀਕ ਆ। ਫੱਬ ਫੁੱਬ ਪੂਰੀ ਆ ਝੋਟੀ ਦੀ, ਸੋ ਕਿਸੇ ਪਾਸਿਓਂ ਖੁੰਝੀ ਨਹੀਂ ਗੀ। ਨਿਸ਼ਾਨੀਆਂ ਦੀ ਗੱਲ ਕਰ ਲਈਏ ਤੇ ਚਾਰੇ ਪੈਰ ਚਾਰੇ ਖੁਰ ਧੋਤੇ ਆ, ਹਵਾਨੇ ਲੇਵੇ ਤੇ ਦਾਗ, ਪੂਛ ਉੱਪਰ ਤੱਕ ਵਾਈਟ। ਤੇ ਆਹ ਦੇਖੋ ਜੀ।
ਬਾਕੀ ਠੰਡੀ ਠੰਡੀ ਪੂਰੀ ਹੈ।
ਠੀਕ ਆ ਜੀ।
ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਹੱਥ।
ਆਹ ਲਓ। ਸੋ ਸੀਲ ਸਾਊ ਬਹੁਤ ਜ਼ਿਆਦੀ ਆ, ਠੀਕ ਆ ਜੀ।
ਹਾਂਜੀ।
ਨਾਰਮਲ ਪਹਿਲਣਾ ਝੋਟੀਆਂ ਦੋਸਤੋ ਹੱਥ ਨਹੀਂ ਲਵਾਉਂਦੀਆਂ ਗੀਆਂ ਥਣ ਚੱਡੇ ਨੂੰ।
ਆ ਵੇ।
ਤੇ ਵੇਖੋ ਜਿੱਦਾਂ ਮਰਜ਼ੀ ਕੋਈ ਤਸੱਲੀ ਕਰ ਲਓ, ਇੱਕ ਬਿਲਕੁਲ ਗਾਵਾਂ ਵਰਗਾ ਨੇਚਰ ਆ ਤੇ ਪਿੱਛੇ ਸਾਰ ਤੇ ਨਿਸ਼ਾਨ ਆ, ਅੱਖ ਬਿੱਲੀ ਮਣਕੀ, ਸੋ ਮੱਥਾ ਬੱਲ, ਠੀਕ ਆ। ਆਹ ਦੇਖੋ ਜੀ।
ਬਿਲਕੁਲ ਠੋਡੀ ਤੇ ਨਾਸ ਵੀ ਜਿਹੜੀ ਆ ਦੋਸਤੋ ਬੱਗੀ ਆ, ਠੀਕ ਆ। ਤੇ ਕਾਫੀ ਸੋਹਣੀ ਦਿੱਖ ਆ ਇਸ ਝੋਟੀ ਦੀ।
ਪਾਕਿਸਤਾਨੀ ਰਵਾ ਤੁਰਿਆ ਆਉਂਦਾ ਵੀਰ ਜੀ ਆਪਣੇ।
ਪਾਕਿਸਤਾਨੀ ਰਵਾ, ਹਾਂਜੀ।
ਹਾਂਜੀ।
ਠੀਕ ਆ। ਨਹੀਂ, ਝੋਟੀ ਓਵਰਆਲ ਵੀਰ ਗੁਰਮੇਲ ਸਿੰਘ ਜਿੰਨੀ ਵੀ ਆ ਸਾਰੀ ਚੰਗੀ ਆ, ਕਿਸੇ ਪਾਸੇ ਉਹਨੂੰ ਚਲੋ ਖੁੰਝੀ ਕੀ।
ਹਾਂਜੀ ਵੀਰ।
ਤੇ
ਨਹੀਂ, ਪਾਲੀ ਬੜੇ ਪ੍ਰੇਮ ਨਾਲ ਆਪਾਂ, ਰਾਸ਼ਨ ਵੀ ਖੁਰਾਕ ਵੀ ਪੂਰੀ ਪਾਈ ਹੈ ਵੀਰ ਜੀ ਆਪਾਂ ਗੱਬਨ ਦੀ।
ਵੀਰ ਦੱਸਦਾ ਪਿਆ ਵੀ ਚੰਗੀ ਸੋਹਣੀ ਸੇਵਾ ਸੰਭਾਲ ਕੀਤੀ ਆ, ਬਹੁਤ ਵਧੀਆ, ਠੀਕ ਆ ਜੀ, ਡਾਈਟ ਦਿੱਤੀ ਆ ਅੱਜ ਤੱਕ।
ਹਾਂਜੀ। ਬਾਕੀ ਇਹ ਵੀਰ ਜੀ ਡਿਮਾਂਡ ਆਪਾਂ ਵੀ ਮੰਨ ਲਓ ਇਹ 15 ਲੀਟਰ ਆਪਾਂ ਇਹਨੂੰ ਚਾਰਿਆ ਜੇ ਡਾਲਡਾ ਘਿਓ ਗਗਨ ਜਿਹੜਾ, ਤੇ 1 ਲੀਟਰ ਵਿਟਾਮਿਨ ਐਚ ਚਾਰੀ ਜੇ, ਦੋ ਬੋਰੀਆਂ ਗੱਭਣ ਦੀ, ਇੱਕ ਬੋਰੀ ਚਰ ਗਈ ਆ, ਇੱਕ ਚਰਨ ਦੀ, ਉਹ ਚ 15-20 ਕਿਲੋ ਵਜਨ ਦੇ ਹੀ ਆ।
ਹਾਂਜੀ, ਅੱਛਾ ਜੀ,
ਮੰਨ ਲਓ ਜਿਹੜਾ ਵੀਰ ਲੈ ਜੂ ਉਹਨੂੰ ਉਹ ਨਾਲ ਹੀ ਦੇ ਦਾਂਗੇ ਆਪਾਂ।
ਟ੍ਰਾਂਜੈਕਸ਼ਨ ਚੱਲ ਰਹੀ ਹੈ ਜੀ।
ਹਾਂਜੀ, ਟ੍ਰਾਂਜੈਕਸ਼ਨ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, 2100 ਵਾਲੀ ਬੋਰੀ, ਇੱਕ ਚਰਨ ਦੀ, ਇੱਕ ਚਾਰਤੀ ਹੈ।
ਠੀਕ ਹੈ ਜੀ। ਸੋ ਪੂਰੀ ਰੀਝ ਲਾਈ ਹੈ ਦੋਸਤੋ, ਜਿੰਨੀ ਵੀ ਘਰੇਲੂ ਵੀਰ ਕੋਈ ਰੀਝ ਲਾ ਸਕਦਾ ਓਨੀ।
ਹਾਂਜੀ। ਆਪਾਂ ਕੋਈ ਵਪਾਰ ਨਹੀਂ, ਕੋਈ ਲਿਸ਼ਕਾਈ ਨਹੀਂ, ਕੋਈ ਤੇਲ ਨਹੀਂ ਮਲਿਆ, ਕੋਈ ਕੁਛ ਨਹੀਂ, ਵੇਖ ਲਓ।
ਨਹੀਂ ਜੀ, ਹੀਰੇ ਦੇਸੀ ਪੈਂਦੇ ਆ।
ਹਾਂਜੀ।
ਆ ਖੋਲ ਕੇ ਗੁਰਮੇਲ ਬਾਈ ਤੋਰ ਦਿਓ, ਐ ਇਹਨੂੰ ਤੋਰ ਦਿਓ ਜੀ, ਠੀਕ ਆ। ਸੋ ਚੰਗੇ ਚੌੜੇ ਪਿੱਠ ਪੁੜੇ ਦੀ ਆ ਦੋਸਤੋ, ਠੀਕ ਆ, ਚੰਗੇ ਸੋਹਣੇ ਪਿੱਠ ਪੁੜੇ ਦੀ ਆ।
10 ਫੈਂਟ ਸੀ ਇਹਦੀ ਮਾਂ ਦੀ ਦੁੱਧ ਦੀ।
ਓਕੇ, ਠੀਕ ਆ।
ਹਾਂਜੀ।
ਰਾਜੀ ਆ, ਵਜਨ ਲੋਡ ਪੂਰਾ ਦੋਸਤੋ ਝੋਟੀ ਦਾ, ਠੀਕ ਆ। ਹਾਈਟ ਮੀਡੀਅਮ ਕੋਈ ਵੀਰ ਮੰਨ ਲੇ, ਤੇ ਅਡਰ ਦੀ ਕੁਆਲਿਟੀ ਸੋਹਣੀ ਆ, ਦਿਖਾਵਾ ਕਾਫੀ ਸੋਹਣਾ, ਠੀਕ ਆ ਜੀ। ਹਜੇ ਬਣਦੀ ਪਈ ਆ। ਵੈਸੇ ਦਿਨ ਕੋਈ ਲਿਖਤੀ ਤੌਰ ਤੇ ਲਿਖੇ ਆਪਾਂ ਜੀ? ਦਿਨ ਕਦੋਂ ਪੂਰੇ ਹੁੰਦੇ ਆ ਜੀ?
2 ਦਸੰਬਰ ਨੂੰ ਵੀਰ ਜੀ।
2 ਦਸੰਬਰ ਨੂੰ ਆ ਲੈ,
ਹਾਂਜੀ। ਉੱਤੇ ਲੈ ਜੂਗੀ, 10 ਦਿਨ ਲੈ ਜੇ।
ਠੀਕ ਹੈ ਜੀ।
ਹਾਂਜੀ।
ਲਓ ਜੀ, 2 ਦਸੰਬਰ ਨੂੰ ਦੋਸਤੋ ਦਿਨ ਪੂਰੇ ਆ।
ਹਾਂਜੀ।
ਅੱਜ ਜੇਕਰ ਆਪਾਂ ਗੱਲ ਕਰ ਲਈਏ ਤੇ 20 ਆ, 12 ਦਿਨ ਅਪਰੋਕਸੀਮੇਟਲੀ 12 ਦਿਨ ਹਜੇ ਪਏ ਆ, ਠੀਕ ਆ ਜੀ।
ਅੱਜ 20 ਹੋ ਗਈ ਆ, 12 ਦਿਨ ਰਹਿੰਦੇ ਆ। ਉੱਪਰ 5-7 ਦਿਨ ਉੱਪਰ ਹੀ ਲਿਜਾਊ, ਤੁਸੀਂ ਮੰਨ ਕੇ ਚਲੋ 20 ਦਿਨ ਲੈ ਜੂਗੀ ਇਹ।
ਠੀਕ ਹੈ ਜੀ, ਬਣੂ ਬਣੂ ਫਿਰ ਪੂਰਾ ਹਨਾ ਜੀ, ਖੁੱਲੂਗੀ ਪੂਰਾ ਹਜੇ।
ਹਾਂਜੀ, ਪੂਰਾ ਬਣੂਗੀ ਵੀਰ ਜੀ। ਹਾਂਜੀ, ਪੂਰਾ।
ਲਓ ਜੀ, ਠੀਕ ਆ। ਤੇ ਸੋ ਇੱਕ ਵਾਰੀ ਬੈਕ ਸਾਈਡ ਤੋਂ ਵੀ ਦੋਸਤੋ ਤੁਹਾਨੂੰ ਜਿਹੜਾ ਥਣ ਚੱਡਾ ਉਹ ਹੋਰ ਆਪਾਂ ਨੇੜੇ ਤੋਂ ਦਿਖਾ ਦਿੰਦੇ ਆ।
ਹਾਂਜੀ।
ਆਹ ਲਓ ਜੀ, ਠੀਕ ਆ, ਆਹ ਦੇਖੋ, ਠੀਕ ਆ। ਸੋ ਚਾਰ ਥਾਣਾ ਦੋਸਤੋ, ਬਿਲਕੁਲ ਸਪੇਸ ਤੁਹਾਨੂੰ ਸਮਝ ਆ ਜਾਊਗੀ।
ਹਾਂਜੀ।
ਚੱਪੇ ਚੱਪੇ ਤੇ ਥਾਣਾ, ਬਹੁਤ ਸੋਹਣੀ ਵਿਰਲ ਆ, ਪੂਰੀ ਵਿਰਲ ਆ ਤੇ ਬਿਲਕੁਲ ਸਾਰ ਸੂਹ ਦੇ ਨਿਸ਼ਾਨ।
ਹਾਂਜੀ, ਪੂਰਾ ਵਿਰਲੇ ਚ ਥਣ ਲੱਗਾ ਹੋਇਆ। ਕਿਸੇ ਦਾ ਕੋਈ ਇਹਦੇ ਚ ਪਿੱਛੇ ਦੀ ਵੀ ਆਪਣੀ ਗਰੰਟੀ, ਜੇ ਕੋਈ ਪਿੱਛੇ ਦਾ ਨੁਕਸ ਹੋਵੇ ਜਾਂ ਕਿੱਦਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਗੁਰਮੇਲ ਵੀਰੇ ਕਿੰਨਾ ਮੁੱਲ ਕੀ ਡਿਮਾਂਡ ਕਰਦੇ ਆ ਵੀ ਲੈਣ ਦੇਣ ਕੀ ਕੀਤਾ?
ਮੁੱਲ ਤੇ ਆਪਾਂ ਕੋਈ ਲੱਖ ਵੀ ਮੰਗਦਾ, ਕੋਈ ਲੱਖੋਂ ਵੀਰ ਜੀ ਬਾਹਰ ਵੀ ਮੰਗਦਾ, ਆਪਾਂ ਨੇ 90,000 ਰੁਪਈਆ ਡਿਮਾਂਡ ਕਰਦੇ।
90,000।
ਹਾਂਜੀ।
ਲਓ ਵੀ ਦੋਸਤੋ, 90,000 ਝੋਟੀ ਦੀ ਡਿਮਾਂਡ ਆ ਤੇ ਵਿੱਚੋਂ ਮਾਨਤਾਨ ਹੋ ਜੂ
ਇੱਕੋ ਹੀ ਗੱਲ ਕਰ ਦਿੰਦੇ ਆ ਵੀਰ ਜੀ, 85,000 ਰੁਪਈਆ ਦੀ ਦੇ ਦਾਂਗੇ।
ਵੀ ਸਾਰੀਆਂ ਕਸਰਾਂ ਕੱਢ ਕੇ ਹੈ।
ਹਾਂਜੀ, ਸਾਰੀਆਂ ਕਸਰਾਂ।
ਲਓ ਜੀ, 85,000 ਲੈਣ ਦੇਣ ਵਾਲੀ ਗੱਲਬਾਤ ਵੀਰ ਨੇ ਕੀਤੀ ਆ।
ਹਾਂਜੀ।
ਤੇ ਬਿਲਕੁਲ ਨਾਰਮਲ ਘਰੇਲੂ ਘਰ ਦੇ ਵਿੱਚੋਂ ਦੋਸਤੋ, ਠੀਕ ਆ, ਨਾਰਮਲ ਘਰੇਲੂ ਘਰ ਦੇ ਵਿੱਚੋਂ ਅੱਜ ਆਪਣੀ ਜਿਹੜੀ ਇਹ ਵਿਜ਼ਿਟ ਸੀਗੀ।
ਆਪਾਂ ਵਪਾਰੀ ਵਾਲਾ ਮੁੱਲ ਹੀ ਨਹੀਂ ਮੰਗਿਆ ਕੋਈ ਵੀ। ਹਾਂਜੀ।
ਤੇ ਬਾਕੀ ਝੋਟੀ ਤੁਸੀਂ ਦੇਖ ਲਈ ਆ, ਪੂਰੀ ਤਸੱਲੀ ਵਾਲੀ ਆ, ਠੀਕ ਆ, ਜਿੰਨੀ ਵੀ ਆ ਪੂਰੀ ਤਸੱਲੀ ਬਖਸ਼, ਥਣ ਚੱਡੇ ਦੀ ਪੂਰੀ ਸਫਾਈ ਆ।
ਹਾਂਜੀ।
ਸੋ ਕੋਈ ਵੀਰ ਆਵੇ ਆਪਦੀ ਨਰਕ ਪਰਖ ਤੁਸੀਂ ਕਰ ਸਕਦੇ ਜੇ, ਅੱਖੀ ਦੇਖ ਸਕਦੇ ਜੇ, ਪਿੰਡ ਡੱਲ ਵਿਜ਼ਿਟ ਕਰਨੀ ਹੈ ਤੁਸੀਂ।
ਹਾਂਜੀ, ਚਲੋ ਜਿਹੜੇ ਵੀਰ ਨੇ ਆਉਣਾ ਕੋਈ ਸਾਈ ਬਿਆਨਾ ਪਾ ਕੇ ਆਵੇ, ਆਪਣਾ ਟਾਈਮ ਨਾ ਖਰਾਬ ਕਰੇ ਕੋਈ ਵੀ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਆਹ ਕੱਚਾ ਕੋਈ।
ਬਾਕੀ ਆਪਦੀ ਤਸੱਲੀ ਕਰਕੇ ਲਿਜਾਵੇ, ਸਿਆਹੀ ਬਿਆਨਾ ਪਾਇਆ ਉਹ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਬਿਲਕੁਲ ਜੀ। ਸੋ ਦੋਸਤੋ ਪੱਕੀ ਗੱਲ ਵੀਰਾਂ ਦਾ ਵੀ ਜਿਹੜਾ ਕੋਈ ਸਾਈ ਬਿਆਨਾ ਕਰੂਗਾ, ਪੱਕੀ ਗੱਲਬਾਤ ਉਹਦੀ ਹੋਣੀ ਆ।
ਹਾਂਜੀ। ਹਾਂਜੀ।
ਕਈ ਵਾਰਾਂ ਕੱਚੀ ਕੋਈ ਗੱਲਬਾਤ ਕਰਕੇ ਤੁਸੀਂ ਦੂਰੋਂ ਦੁਰਾਡਿਓਂ ਤੁਰ ਪਓ, ਸਿਆਲੀ ਦਿਹਾੜੀਆਂ ਨੇ ਤੇ ਕੋਈ ਦਿੱਕਤ ਨਾ ਆਵੇ ਤੁਹਾਨੂੰ।
ਹਾਂਜੀ।
ਪੱਕਾ ਸਾਈ ਬਿਆਨਾ ਕਰਕੇ ਮੇਰਾ ਵੀਰ ਫੇਰ ਥਾਂ ਤੋਂ ਤੁਰਿਓ ਜੇ, ਕਿਉਂਕਿ ਗਾਹਕ ਬਹੁਤ ਨੇ, ਠੀਕ ਆ, ਗਾਹਕ ਬਹੁਤ ਆ ਨੀਲੀ ਰਾਵੀ ਇਹੋ ਜਿਹੀ ਬੂਰੀ ਝੋਟੀ ਖਰੀਦਣ ਦੇ।
ਹਾਂਜੀ।
ਤੇ ਜਿਹੜੇ ਵੀਰ ਨੇ ਖਰੀਦਣੀ ਆ, ਸਾਈ ਬਿਆਨਾ ਆਪਦਾ ਪੱਕਾ ਡਨ ਕਰਕੇ ਫੇਰ ਘਰੋਂ ਤੁਰਿਓ।
ਹਾਂਜੀ, ਘਰ ਦੀ ਆਪਣੀ ਪਾਲੀ, ਕਿਹੜਾ ਕੋਈ ਆਪਣਾ ਕੋਈ ਵਪਾਰ ਦਾ ਕੰਮ ਨਹੀਂ ਵੀਰ ਜੀ ਇਹਦੇ 'ਚ ਹੈਗਾ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਤੇ ਗੁਰਮੇਲ ਵੀਰੇ ਨੰਬਰ ਬੋਲ ਦਈਏ ਆਪਣੇ।
98773 00847।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਇਹ ਨੰਬਰ ਦੋਸਤੋ ਬਿਲਕੁਲ ਸਕਰੀਨ ਦੇ ਉੱਪਰ ਆਪਾਂ ਚੱਲਦੇ ਕਰ ਦਿਆਂਗੇ। ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ ਤੇ ਗੱਲਬਾਤ ਵੀਰ ਦੇ ਨਾਲ ਕਰ ਲਿਓ। ਤੇ ਝੋਟੀ ਚੰਗੀ ਆ, ਠੀਕ ਆ, ਓਵਰਆਲ ਜਿੰਨੀ ਝੋਟੀ ਚੰਗੀ ਆ। ਸੋ ਜ਼ਰੂਰ ਆਪਦਾ ਜਿਹੜਾ ਦੋਸਤੋ ਤੁਸੀਂ ਵਿਚਾਰ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।